ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕਰਨ ਲੱਗੇ ਜੈਂਟਸ ਕੁੜਤੇ ਦੀ ਕਟਿੰਗ। ਸਭ ਤੋਂ ਪਹਿਲਾਂ ਆਪਾਂ ਲੰਬਾਈ ਲੈਣੀ ਆ, ਜਿੰਨੀ ਵੀ ਉਹਨਾਂ ਦੀ ਲੰਬਾਈ ਆ ਟੋਟਲ ਸੇਮ ਦੀ ਉਵੇਂ ਲੈਣੀ ਆ ਜਿੰਨੀ ਹੈਗੀ ਆ, ਕਿਉਂਕਿ ਇਹ ਆਪਾਂ ਡਬਲ ਕਰਕੇ ਕੱਟਾਂਗੇ ਨਾ, ਬਾਹਰ ਸਰਦਾ ਨਹੀਂ ਬਣਨਾ। ਇਹਨਾਂ ਦੀ 40.5 ਆ ਤਾਂ ਆਪਾਂ 40.5 ਲੈਂਥ ਲਵਾਂਗੇ। ਉਸ ਤੋਂ ਬਾਅਦ ਆਪਾਂ ਜਿਹੜੀ ਆਹ ਕੰਨੀ ਹੁੰਦੀ ਹੈ ਨਾ, ਆਪਾਂ ਇਹ ਕੰਨੀ ਵਾਲੀ ਵਿੱਚ ਨਹੀਂ ਲੈਂਦੇ, ਆਪਾਂ ਕੰਨੀ ਕੱਟ ਦਾਂਗੇ, ਕਿਉਂਕਿ ਜਦੋਂ ਆਪਾਂ ਨੀਚੋਂ ਘੇਰਾ ਫੋਲਡ ਕਰਦੇ ਹਾਂ ਨਾ, ਫਿਰ ਵਧੀਆ ਨਹੀਂ ਫੋਲਡ ਹੁੰਦਾ, ਇਸ ਕਰਕੇ ਆਪਾਂ ਕੰਨੀ ਕੱਟਦੇ ਹਾਂ। ਉਸ ਤੋਂ ਬਾਅਦ ਜਿੰਨੀ ਵੀ ਉਹਨਾਂ ਦਾ ਘੇਰਾ ਹੈਗਾ ਉਹਦੇ ਵਿੱਚ ਆਪਾਂ 1 ਇੰਚ ਐਡ ਕਰਾਂਗੇ। ਇਹਨਾਂ ਦੇ 19.5 ਸੀਗੇ ਤਾਂ ਆਪਾਂ 20.5 ਰੱਖਾਂਗੇ, 20.5 ਦੀ marking ਕਰ ਲਾਂਗੇ। ਇਸ ਤੋਂ ਬਾਅਦ ਇਹਨੂੰ ਸਿੰਗਲ ਕਰਕੇ ਨਾ ਹੈਗਾ, ਬਸ ਸਿੰਗਲ ਇਹਨੂੰ ਐਵੇਂ ਖੋਲ ਕੇ ਐਵੇਂ ਵਿਛਾ ਲੈਣਾ ਪੂਰਾ ਕਰਕੇ। ਇਹ ਆਪਾਂ ਰੱਖਾਂਗੇ 2-2 ਇੰਚ ਆਪਾਂ ਇੱਥੇ ਛੱਡਣਾ। ਇਹ ਆਪਾਂ 2-2 ਇੰਚ ਛੱਡਾਂਗੇ ਇੱਥੋਂ। ਜਿਹੜਾ ਆਹ ਆਪਣਾ ਬੈਕ, ਆਹ ਬੈਕ ਵਾਲਾ ਪੱਲਾ ਉੱਪਰਲਾ, ਇਹ ਆਪਾਂ 2 ਇੰਚ ਘੱਟ ਰੱਖਾਂਗੇ, ਤਾਂ ਹੀ ਫਿਰ ਆਪਾਂ ਜਿਹੜਾ ਆਪਾਂ ਲੰਬਾਈ ਇਹ ਪੂਰੀ ਪੂਰੀ ਲੈਂਦੇ ਹਾਂ, ਆਪਾਂ ਇਹਦੇ ਵਿੱਚ ਵੱਧ ਨਹੀਂ ਕੁਛ ਵੀ ਲੈਂਦੇ। ਇਸ ਤੋਂ ਬਾਅਦ ਆਪਾਂ ਥੱਲੇ ਇੱਥੇ 3 ਇੰਚ ਇੱਧਰਲੀ ਸਾਈਡ ਤੇ 3 ਹੀ ਆਪਾਂ ਇੱਧਰਲੀ ਸਾਈਡ ਨਿਸ਼ਾਨ ਲਾਵਾਂਗੇ। ਇਹ ਆਪਾਂ ਗੋਲਾਈ ਦੇਣ ਵਾਸਤੇ ਇੱਥੋਂ ਲਾਵਾਂਗੇ ਆਪਾਂ। ਤੁਸੀਂ 1.25 ਤੇ ਵੀ ਲਾ ਸਕਦੇ ਹੋ ਤੇ 1.5 ਇੰਚ ਤੇ ਵੀ ਲਾ ਸਕਦੇ ਹੋ। ਇਹ ਹਲਕੀ ਹਲਕੀ ਗੋਲਾਈ ਦੇਣੀ ਆ। ਇਹ ਜਿਹੜੀ ਪਿਛਲੀ ਕਾਟ ਆ ਨਾ, ਫਰੰਟ ਵਾਲੀ ਕਾਟ, ਉਹ ਇੱਧਰ ਆਹ ਪੱਲੇ, ਪਿਛਲੇ ਪੱਲੇ ਤੇ ਪਊਗੀ, ਮੂਹਰਲੇ ਤੇ ਨਹੀਂ ਪੈਂਦੀ, ਠੀਕ ਹੈ। ਉਸ ਤੋਂ ਬਾਅਦ ਇੱਥੇ ਰੱਖਾਂਗੇ ਆਪਾਂ 2.5 ਇੰਚ, ਜਿਹੜਾ ਆਪਾਂ ਗਲਾ ਕਟਿੰਗ ਕਰਾਂਗੇ। ਇੱਥੋਂ ਰੱਖਾਂਗੇ ਆਪਾਂ 2 ਇੰਚ, ਠੀਕ ਹੈ। ਫਿਰ ਆਪਾਂ ਐਵੇਂ ਹਲਕੀ ਜਿਹੀ ਗੋਲਾਈ ਪਾ ਲਾਂਗੇ, ਜ਼ਿਆਦਾ ਗੋਲਾਈ ਨਹੀਂ ਪਾਉਣੀ, ਇਹ 'ਚ ਤਿਰਛਾ ਹੀ ਰੱਖਣਾ। ਉਸ ਤੋਂ ਬਾਅਦ ਇਹਨੂੰ ਐਵੇਂ ਲਾ ਦਾਂਗੇ। ਇਸ ਤੋਂ ਬਾਅਦ ਆਪਾਂ ਕਟਿੰਗ ਕਰਦੇ ਹਾਂ। ਆਪਾਂ ਬੈਕ ਪੱਲਾ ਚੱਕ ਲਾਂਗੇ। ਉਸ ਤੋਂ ਬਾਅਦ ਆਪਾਂ ਫਰੰਟ ਕੱਟ ਪਾਵਾਂਗੇ ਐਵੇਂ।
ਇੱਧਰ ਜਿਹੜਾ ਬੰਦ ਸਾਈਡ ਆ, ਉਹ ਆਪਣੇ ਖੱਬੇ ਹੱਥ ਹੋਣੀ ਚਾਹੀਦੀ ਹੈ, ਠੀਕ ਹੈ। ਇਸ ਤੋਂ ਜਿੰਨੀ ਵੀ ਉਹਨਾਂ ਦੀ ਬਟਨ ਫੱਟੀ ਆ, ਉਹਨਾਂ ਦੀ 11.5 ਬਟਨ ਫੱਟੀ ਆ, ਆਪਾਂ 12 ਇੰਚ ਦੀ ਕਟਿੰਗ ਕਰਾਂਗੇ। ਹਾਫ ਇੰਚ ਜ਼ਿਆਦਾ ਰੱਖਾਂਗੇ, ਕਿਉਂਕਿ ਜਦੋਂ ਇੱਥੇ ਵੀ ਸਲਾਈਸ ਚਲਾ ਜਾਊਗਾ ਨਾ ਹਾਫ ਇੰਚ, ਇਸ ਕਰਕੇ। ਉਸ ਤੋਂ ਬਾਅਦ ਆਪਾਂ ਰੱਖਾਂਗੇ ਦੋ ਸੂਤ, ਇੰਨੇ ਹੀ, ਇੰਨੇ ਇੰਨੇ ਦੀ marking ਕਰਾਂਗੇ ਆਪਾਂ ਦੋ ਸੂਤ ਦੀ। ਐਵੇਂ ਛੋਟਾ ਜਿਹਾ ਕੱਟ ਕਰ ਲਗਾ ਦਾਂਗੇ, ਠੀਕ ਹੈ। ਇਹ ਜ਼ਿਆਦਾ ਕੋਈ। ਇਸ ਤੋਂ ਬਾਅਦ ਹੁਣ ਆਪਾਂ ਕਰਾਂਗੇ ਤੀਰੇ ਦੀ ਕਟਿੰਗ। ਕੱਪੜੇ ਨੂੰ ਆਪਾਂ ਡਬਲ ਫੋਲਡ ਕਰ ਲਾਂਗੇ। ਜਿੰਨਾ ਵੀ ਆਪਾਂ ਤੀਰਾ ਸੀਗਾ, ਆਪਾਂ 16.5 ਆਪਾਂ ਤਿਆਰ ਸੀ, ਆਪਾਂ 17.5 ਰੱਖਿਆ ਸੀ, 1 ਇੰਚ ਵਧਾ ਕੇ। ਲੰਬਾਈ ਹੈਗੀ 17.5 ਤੇ ਚੌੜਾਈ ਹੈਗੀ ਆਪਾਂ ਰੱਖਾਂਗੇ 5 ਇੰਚ। ਇਸ ਤੋਂ ਬਾਅਦ ਆਪਾਂ ਇਸ ਨੂੰ ਫੋਰ ਫੋਲਡ ਕਰ ਲਾਂਗੇ ਐਵੇਂ। ਆ ਬੰਦ ਸਾਈਡ ਤੋਂ ਆਪਾਂ ਰੱਖਾਂਗੇ ਲੰਬਾਈ। ਆਪਾਂ ਉੱਥੇ ਆਪਾਂ 2.5 ਦੀ ਕੱਟੀ ਸੀ ਨਾ ਕੁੜਤੀ, ਤੇ ਇੱਥੇ ਰੱਖਾਂਗੇ ਆਪਾਂ 2.75 ਦੀ, ਠੀਕ ਹੈ। ਇੱਥੋਂ ਆਪਾਂ ਉਦੋਂ ਆਪਾਂ ਚੌੜਾਈ ਰੱਖੀ ਸੀ 2, ਆਪਾਂ ਅੱਧਾ ਇੰਚ ਘਟਾ ਕੇ ਰੱਖਾਂਗੇ 1.5 ਦੀ। ਇਸ ਤਰ੍ਹਾਂ ਆਪਾਂ ਇਸ ਨੂੰ ਐਂ ਤਿਰਛਾ ਜਿਹਾ ਮਿਲਾ ਦਾਂਗੇ, ਜ਼ਿਆਦਾ ਡੀਪ ਨਹੀਂ ਕਰਨਾ। ਇਸ ਤੋਂ ਬਾਅਦ ਇੱਥੇ ਆਪਾਂ ਰੱਖਾਂਗੇ 1.5 ਇੰਚ ਘਟਾ ਕੇ 3.5, ਤੇ ਇਸ ਨੂੰ ਆਪਾਂ ਐਂ ਤਿਰਛਾ ਮਿਲਾ ਦਾਂਗੇ। ਹੁਣ ਆਪਾਂ ਕਰਾਂਗੇ ਬਾਂਹ ਦੀ ਕਟਿੰਗ। ਬਾਂਹ ਦੀ ਲੰਬਾਈ ਐਵੇਂ ਤਿਰਛੀ ਕਰਕੇ, ਜ਼ਿਆਦਾ ਤਿਰਛੀ ਵੀ ਨਹੀਂ ਕਰਨੀ, ਹਲਕੀ ਜਿਹੀ ਤਿਰਛੀ। ਜਿੰਨੀ ਵੀ ਉਹਨਾਂ ਦੀ ਬਾਂਹ ਦੀ ਲੰਬਾਈ ਆ, ਉਹਦੇ ਵਿੱਚ ਆਪਾਂ 1.5 ਇੰਚ ਘਟਾਵਾਂਗੇ। ਇਹਨਾਂ ਦੀ 24 ਆ, 24 ਇੰਚ ਆਪਾਂ 1.5 ਇੰਚ ਘਟਾਇਆ, 22.5 ਆ ਗਈ, ਕਿਉਂਕਿ 1.5 ਇੰਚ ਦਾ ਆਪਣਾ ਕਫ ਲੱਗਦਾ ਇਹਦੇ ਕਰਕੇ। ਇਸ ਤੋਂ ਬਾਅਦ ਉਹਨਾਂ ਦਾ ਕਫ ਹੈਗਾ 8.5, ਤਾਂ ਆਪਾਂ 5 ਦੀ ਕਰਾਂਗੇ marking, ਕਿਉਂਕਿ ਇਹਦੇ ਦੋ ਵਲ ਪੈਣਗੇ, ਇੱਕ ਇੱਧਰ ਇੱਕ ਇੱਧਰ, ਤੇ ਇੱਥੇ ਫੋਲਡ ਹੋ ਜਾਊਗਾ ਉਹਦੇ ਵਾਸਤੇ। ਇੱਥੇ ਹੀ 5 ਇੰਚ। ਇੱਥੇ 5 ਇੰਚ ਕਰ ਲਿਆ। ਇਸ ਤੋਂ ਬਾਅਦ ਇੱਥੇ ਕਰਾਂਗੇ ਆਪਾਂ 2.5 ਇੰਚ ਤੇ। ਤੇ ਉਹਨਾਂ ਦਾ ਮੋਢਾ ਹੈਗਾ 8.5 ਤਿਆਰ ਹੈ, ਆਪਾਂ 8 ਦੀ marking ਕਰਾਂਗੇ, ਕਿਉਂਕਿ ਜਦੋਂ ਆਪਾਂ ਐਵੇਂ ਕਰਾਂਗੇ ਤਾਂ 8.5 ਹੀ ਤਿਆਰ ਰਹਿ ਜਾਊਗਾ, ਠੀਕ ਹੈ। ਇਸ ਤੋਂ ਬਾਅਦ ਆਪਾਂ ਇੱਥੋਂ ਵੀ ਆਪਾਂ ਸੇਮ ਉਵੇਂ ਰੱਖਾਂਗੇ 2 ਇੰਚ। ਇੱਥੋਂ ਕਰਾਂਗੇ ਆਪਾਂ ਹਲਕੇ ਹਲਕੇ ਗੁਲਾਈ ਪਾ ਦਾਂਗੇ ਐਵੇਂ ਕਰਕੇ। ਉਸ ਤੋਂ ਬਾਅਦ ਆਪਾਂ ਇਸ ਇਸ ਤੋਂ ਬਾਅਦ ਜਿਹੜਾ ਆਹ ਕੱਪੜਾ ਬਚਦਾ, ਜਿੱਧਰਲੇ ਪਾਸੇ ਜ਼ਿਆਦਾ ਹੈਗਾ ਨਾ, ਆਪਾਂ ਉਧਰਲੇ ਪਾਸੇ ਰੱਖਾਂਗੇ। ਇਸ ਤੋਂ ਬਾਅਦ ਆਪਾਂ ਇਹਨੂੰ ਐਂ ਫੋਲਡ ਕਰ ਲਾਂਗੇ ਦੁਬਾਰਾ ਤੇ ਇਧਰੋਂ ਇਹਨੂੰ ਚੱਕ ਕੇ ਐਵੇਂ ਰੱਖਾਂਗੇ। ਇੱਥੋਂ ਹਾਫ ਹਾਫ ਇੰਚ ਇੱਧਰ ਜ਼ਿਆਦਾ ਐਵੇਂ ਕਰਕੇ ਤੇ ਆਪਾਂ ਇੱਥੇ marking ਕਰਾਂਗੇ 5 ਇੰਚ ਦੀ। 5 ਦੀ ਵੀ ਕਰ ਸਕਦੇ ਹੋ, 5.5 ਦੀ ਵੀ ਕਰ ਸਕਦੇ। ਇਸ ਤੋਂ ਬਾਅਦ ਆਪਾਂ ਇੱਥੇ ਕਟਿੰਗ ਕਰ ਦਾਂਗੇ। ਪਰ ਇਹ ਚੱਕਣੇ ਆਪਾਂ ਦੋ ਪੱਲੇ ਹੀ ਆ ਉੱਪਰਲੇ, ਠੀਕ ਹੈ। ਜੇ ਆਪਾਂ ਇੱਧਰਲੇ ਪਾਸੇ ਬਟਨ ਫੱਟੀ ਲਾਉਂਦੇ ਹਾਂ ਤਾਂ ਆਪਾਂ ਉਹਦੀ ਆਪੋਜ਼ਿਟ ਜੋ ਉਲਟੀ ਸਾਈਡ ਆਪਾਂ ਕਾਟ ਪਾਵਾਂਗੇ, ਠੀਕ ਹੈ। ਫਰੰਟ ਵਾਲੀ ਕਾਟ ਜ਼ਿਆਦਾ ਨਹੀਂ ਪਾਉਣੀ, ਆਪਾਂ ਹਲਕੇ ਹਲਕੇ ਪਾਵਾਂਗੇ।